ਜਿਹੜੀ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਇਸ ਦੇ ਵਿੱਚ ਹਿਮਾਂਸ਼ੂ ਜੋ 6 ਤਰੀਕ ਨੂੰ ਜਿਹੜਾ ਮਹੋਰ ਖਾਸ ਨੇ ਦੱਸਿਆ ਵੀ ਆਪਣੇ ਪਿੰਡ ਘੁੰਮ ਰਿਹਾ ਆ ਉਹਨੂੰ ਜਿਹੜਾ ਆਰੈਸਟ ਕਰਕੇ ਉਹਦੇ ਤੋਂ ਜਿਹੜਾ ਇੱਕ ਆਈਫੋਨ ਖੋਹ ਕੀਤਾ ਗਿਆ ਸੀ ਉਹ ਬਰਾਮਦ ਕੀਤਾ ਗਿਆ ਤੇ ਉਹ ਵੀ ਅਰੈਸਟ પા ਕੇ ਉਹਦੇ ਫਰਦਰ ਇਸ਼ਾਰਫ ਦੇ ਪੁੱਛ ਗਿਸ਼ ਚ ਉਹਨੂੰ ਜਿਹੜੇ ਆਪਣੇ ਦੋ ਨਾਲ ਦੇ ਸਾਥੀ ਸੀਗੇ ਉਹਨਾਂ ਦੇ ਨਾਮ ਦੱਸੇ ਆ ਜਿਨ੍ਹਾਂ ਦੇ ਵਿੱਚੋਂ ਅਜੀਤ ਕੁਮਾਰ ਤੇ ਗगन ਜੇ ਜਿਹੜੇ 8 ਤਰੀਕ ਨੂੰ ਐਸਐਸਆਈ ਜਨਕਰਾਜ ਨੇ ਕੰਗਸਾਪੂ ਨਾਕਾ ਲਾਇਆ ਸੀ ਉਸੇ ਦੌਰਾਨ ਇਹ ਦੋਨੇ ਵਿਅਕਤੀ ਜਿਹੜੇ ਆ ਵਾਰਦਾਰਚ ਪਰਤੇ ਆ ਮੋਟਰਸਾਈਕਲ ਲੈ ਕੇ ਆ ਰਹੇ ਸੀ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਆ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹਾਂ ਜੀ ਸਰ ਕੀ ਮਾਮਲਾ ਹੈਗਾ ਜੀ ਇਹ ਇਹ ਮਾਮਲਾ ਇਸ ਕੰਗ ਸਾਬੂ ਇੱਕ ਵਾਰਦਾਤ ਹੋਈ ਸੀਗੀ ਉਹਦੇ ਵਿੱਚ ਗੌਰਵ ਸ਼ਰਮਾ ਨੇ 112 ਤੇ ਕੰਪਲੀਟ ਕੀਤੀ ਸੀ ਵੀ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਦਾਤਰ ਦੇ ਤੇਜ਼ ਤਾਰਾ ਹਥਿਆਰ ਦਿਖਾ ਕੇ ਉਹਦੇ ਕੋਲੋਂ ਦੋ ਮੋਬਾਈਲ ਫੋਨ ਤੇ ਉਹਦੀ ਪਰਸ ਜਿਹੜਾ ਆ ਖੋ ਲਿਆ ਆ ਉਸ ਬੰਦੇ ਜਿਹੜਾ ਆ ਇਹਦੇ ਸੰਬੰਧੀ ਪਰਚਾ ਦਰਜ ਕਰਕੇ ਤੇ ਜਿਹੜੀ ਤਫ਼ਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਤੇ ਨਿਤਿ ਅ 19 ਚਾਰ ਨੂੰ ਇਹ ਜਿਹੜੀ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਇਸ ਦੇ ਵਿੱਚ ਹਿਮਾਂਸ਼ੂ ਜੋ 6 ਤਰੀਕ ਨੂੰ ਜਿਹੜਾ ਮਖੋਰ ਖਾਸ ਨੇ ਦੱਸਿਆ ਵੀ ਆਪਣੇ ਪਿੰਡ ਘੁੰਮ ਰਿਹਾ ਆ ਉਹਨੂੰ ਜਿਹੜਾ ਆ ਅਰੈਸਟ ਕਰਕੇ ਉਹਦੇ ਤੋਂ ਜਿਹੜਾ ਇੱਕ ਆਈਫੋਨ ਖੋਹ ਕੀਤਾ ਗਿਆ ਸੀ ਉਹ ਬਰਾਮਦ ਕੀਤਾ ਗਿਆ ਤੇ ਉਹ ਵੀ ਅਰੈਸਟ પા ਕੇ ਉਹਦੇ ਫਰਦਰ ਇਨਸ਼ਾਫ ਦੇ ਪੁੱਛਗਿੱਛ ਚ ਉਹਨੂੰ ਜਿਹੜੇ ਆਪਣੇ ਦੋ ਨਾਲ ਦੇ ਸਾਥੀ ਸੀਗੇ ਉਹਨਾਂ ਦੇ ਨਾਮ ਦੱਸੇ ਆ ਇਨਾਂ ਦੇ ਵਿੱਚੋਂ ਅਜੇ ਕੁਮਾਰ ਤੇ ਗਗਨ ਇਹ ਜਿਹੜੇ 8 ਤਰੀਕ ਨੂੰ ਐਸਐਸਆਈ ਜਨਕਰਾਜ ਨੇ ਕੰਗਸਾਬੂ ਨਾਕਾ ਲਾਇਆ ਸੀ ਉਸੇ ਦੌਰਾਨ ਇਹ ਦੋਨੇ ਵਿਅਕਤੀ ਜਿਹੜੇ ਆ ਵਾਰਦਾਰ ਚ ਵਰਤਿਆ ਮੋਟਰਸਾਈਕਲ ਲੈ ਕੇ ਆ ਰਹੇ ਸੀ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਆ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਇਹਨਾਂ ਕੋਲੋਂ ਵਾਰਦਾਰ ਚ ਵਰਤਿਆ ਗਿਆ ਮੋਟਰਸਾਈਕਲ ਇੱਕ ਦਾਤਰ ਤੇ ਇੱਕ Oppo ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਹੁਣ ਪੁੱਛ ਕੇ ਚੱਲ ਰਹੀ ਆ ਵੀ ਹੋਰ ਵਾਰਦਤਾ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ ਇਹਨਾਂ ਦਾ 2 ਦਿਨ ਦਾ ਜਿਹੜਾ ਰਿਮਾਨਾ ਮਾਂਜੂਗ ਅਦਾਲਤੋਂ ਲਿਆ ਗਿਆ ਕਿੰਨੀ ਉਮਰ ਦੇ ਹੋ ਜਿਹੜੇ ਹੱਗੇ ਇਹ 23 24 24 ਸਾਲ ਦੇ ਆ ਇਹ ਜਲੰਧਰ ਤੋਂ ਆ ਰਹੇ ਸੀਗੇ ਤੇ ਜਿਹਦੇ ਨਾਲ ਵਾਰਦਾਤ ਹੋਈ ਆ ਗੌਰਵ ਸ਼ਰਮਾ ਮੁੰਦੇ ਹੀ ਉਹ ਜਿਹੜਾ ਕ੍ਰੈਡਿਟ ਕਾਰਡ ਕਲੈਕਸ਼ਨ ਦਾ ਕੰਮ ਕਰਦਾ ਉਹ ਵੀ ਜਲੰਧਰ ਤੋਂ ਆ ਰਿਹਾ ਸੀ ਜਦੋਂ ਕੰਗਸਾਬੂ ਦੇ ਇਲਾਕੇ ਪਹੁੰਚਿਆ ਤੇ ਇਹਨਾਂ ਨੇ ਜਿਹੜਾ ਆ ਉਹਦੇ ਤੇ ਹਮਲਾ ਕਰਕੇ ਤੇ ਉਹਦੇ ਕੋਲ ਜਿਹੜਾ ਏਕੂ ਕੀਤੀ ਪਹਿਲਾਂ ਵੀ ਕੋਈ ਜਾਣਦੇ ਕਰਦੇ ਨੇ ਇੱਕ ਜਿਹੜਾ ਹਿਮਾਂਸ਼ੂ ਆ ਇਹਦੇ ਦੇ ਇਹਦੀ ਪੁੱਛਗਿੱਛ ਚ ਆਇਆ ਵੀ ਇਹਨੇ ਇੱਕ ਪਹਿਲਾਂ ਵੀ ਆਪਣੇ ਉੱਤੇ ਫੋਨ ਖੋਇਆ ਸੀਗਾ ਜੀ ਪਿੰਡ ਦਾਨੇਵਾਲ ਤੋਂ ਉਹਦੀ ਤਫ਼ਤੀਸ਼ ਚੱਲ ਰਹੀ ਹੈ ਇਹ ਚਤਨ ਲਖਤ ਹੋਣ ਤੋਂ ਬਾਅਦ ਵੀ ਇਹ ਹੋਰ ਹਲੇ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਈ ਹੈ ਕੋਈ ਵੀ ਵਾਰਦਾਤਕਰ ਜੇ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦੀ ਹੋ ਆਪ ਜੀ ਦਾ ਸੰਦੇਸ਼ ਕਰਾਂਗਾ